ਤੁਸੀਂ ਵਿਆਹ ਕਰਨਾ ਹੈ ਆਪਦੇ ਪਿੰਡ 'ਚ, ਤੁਹਾਡੇ ਤੁਹਾਡੀ ਜੇਬ 'ਚ ਥੋੜੇ ਪੈਸੇ ਆ, ਹੁਣ ਤੁਸੀਂ ਟੈਂਟ ਵੀ ਲਾਉਣਾ ਚਾਹੁੰਦੇ ਹੋ, ਆ ਤੁਸੀਂ ਸੋਚਦੇ ਹੋ ਮੈਂ ਉੱਥੇ ਹਲਵਾਈ ਵੀ ਲਾਵਾਂ, ਤੁਸੀਂ ਸਾਰਾ ਕੁਝ ਕਰਨਾ ਚਾਹੁੰਦੇ ਹੋ। ਤੁਹਾਨੂੰ ਲੱਗਦਾ ਜੇ ਕੁਦਰਤੀ ਆਫਤ ਆ ਗਈ, ਚਲੋ ਆਪਾਂ ਵਾਟਰਪ੍ਰੂਫ ਟੈਂਟ ਲਾ ਲਾਂਗੇ, ਪਰ ਉੱਥੇ ਉਹ ਸਾਰਾ ਸਮਾਨ ਲਾਉਣ 'ਚ ਜਾਂ ਕਰਨ ਨਾਲੋਂ ਤੁਹਾਨੂੰ ਸਸਤਾ ਛੋਟਾ ਮੈਰਿਜ ਪੈਲਸ ਮਿਲ ਜਿੱਦਾਂ ਹੁਣ ਸਾਡੇ ਲਾਗੇ ਮੋਰਿੰਡਾ, ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਆ, ਵੱਧ ਪੈਸੇ ਵਾਲੇ ਵੀ ਆ, ਘੱਟ ਪੈਸੇ ਵਾਲੇ। ਸੋ ਮੈਨੂੰ ਲੱਗਦਾ ਜਿਵੇਂ ਜਿਵੇਂ ਯੁੱਗ ਬਦਲਦਾ, ਕਈ ਚੀਜ਼ਾਂ ਬਦਲ ਜਾਂਦੀਆਂ। ਆਦਮੀ ਕਹਿੰਦਾ ਯਾਰ ਮੈਂ ਪਹਿਲਾਂ ਦੁਕਾਨ ਤੇ ਜਾਊਂਗਾ, ਸਮਾਨ ਖਰੀਦੂੰਗਾ, ਉਹ ਐਫਰਟ ਕਰਨਾ ਵੀ ਛੱਡ ਜਾਂਦਾ ਬੰਦਾ, ਕਿੱਥੇ ਭੱਜਿਆ ਫਿਰੂੰਗਾ ਯਾਰ। ਉਹ ਮੈਰਿਜ ਪੈਲਸ ਨੂੰ ਫੋਨ ਕਰਦਾ, ਉਹ ਬੁੱਕ ਕਰ ਦਿੰਦਾ, ਉਹਨੂੰ ਸਾਰੀ ਫੈਸਿਲਿਟੀ ਮਿਲ ਜਾਂਦੀ ਹੈ। ਸੋ ਜਿੱਥੇ ਤੱਕ ਉਹ ਹੈ ਵਿਆਹ ਦਾ, ਜਦੋਂ ਬੰਦੇ ਦਾ ਕੋਈ ਦਾ ਜ਼ਿੰਦਗੀ 'ਚ ਜਦੋਂ ਇਹ ਵਿਆਹ ਦਾ ਮੌਕਾ ਆਉਂਦਾ ਤਾਂ ਉਹ ਪੂਰੀ ਜ਼ਿੰਦਗੀ 'ਚ ਜੇ ਕੋਈ ਗਰੀਬ ਵੀ ਹੈ, ਉਹਦੇ ਲਈ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ, ਤੇ ਉਹ ਖੁਸ਼ੀ ਨੂੰ ਜਿੰਨੇ ਕੁ ਉਹਦੀ ਹੈਸੀਅਤ ਉਹ ਮਾਣਦਾ। ਮੈਨੂੰ ਲੱਗਦਾ ਇਹ ਚੀਜ਼ਾਂ, ਇਹ ਸਮਾਜਿਕ ਚੀਜ਼ਾਂ, ਇਹਨਾਂ ਨਾਲ ਨਹੀਂ ਕੋਈ ਫਰਕ ਪੈਂਦਾ। ਜਿਹੜੀ ਸਭ ਤੋਂ ਵੱਧ ਲੋੜ ਹੈ ਉਹ ਹੈ ਸਿਆਸੀ ਲੁੱਟ ਨੂੰ ਖਤਮ ਕਰਨ ਦੀ, ਸਿਆਸੀ।